ਵਿੱਚ ਹੀ। ਨਾ ਭਾਈ ਨਾ, ਰੌਲਾ ਨਾ ਪਾਓ, ਲਾਈਵ ਕਰ ਲੈਣ ਦਿਓ ਥੋੜਾ ਟਾਈਮ, ਮੈਨੂੰ ਵੀ ਥੋੜਾ ਟਾਈਮ ਕਰ ਲੈਣ ਦਿਆ ਕਰੋ ਕੰਮ ਧੰਦਾ ਆਪਦਾ ਯਾਰ। ਤੁਸੀਂ ਤਾਂ ਫਿਰ ਆਪਦੇ ਤੁਸੀਂ ਰੌਲਾ, ਹਾਂ, ਆਪਦੇ ਫਿਰ ਤੁਸੀਂ ਐਂ ਲੱਗ ਜਾਂਦੇ ਕਰਨ, ਐਂ ਨਾ ਕਰਿਆ ਕਰੋ। ਮੈਂ ਥੋੜਾ ਟਾਈਮ ਲਾਈਵ ਕਰਨਾ, ਮੈਨੂੰ ਕਰ ਲੈਣ ਦਿਓ ਬਾਈ ਟਾਈਮ। ਲੈ ਵੇਖਿਆ, ਉਧਰ ਲੈ ਚੱਲ ਮੇਰੇ ਕੋਲ ਚੱਕ ਕੇ, ਮੈਂ ਤਾਂ ਕਹਿੰਦਾ ਫੋਨ ਉਹਦੇ ਕੋਲੇ। ਤੇ ਬਾਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਜਿਹੜੇ ਭੈਣ ਭਰਾ ਪਹਿਲੀ ਵਾਰੀ ਕੋਈ ਆ ਰਿਹਾ ਆਪਣੇ ਪੇਜ ਤੇ, ਚੈਨਲ ਤੇ, ਉਹ ਸਬਸਕ੍ਰਾਈਬ ਕਰਕੇ ਬੈਲ ਆਈਕਨ ਘੰਟੀ ਵਾਲਾ ਬਟਨ ਨਾਲ ਜ਼ਰੂਰ ਔਨ ਕਰ ਲਿਆ ਕਰੋ ਜੀ, ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਟਾਈਮ ਸਿਰ, ਸਮੇਂ ਸਿਰ ਪਹੁੰਚਦੀ ਰਹੇ। ਲਿਆ ਬਈ ਇਹਦੀਆਂ ਬੋਰੀਆਂ ਲੈ ਵਿਛਾ ਕੇ ਇੱਥੇ ਰੱਖਾਂਗੇ ਇਹਨੂੰ ਅੱਜ। ਉਹ ਪਈਆਂ ਸੁੱਕਣੀਆਂ ਪਾਈਆਂ ਪਈਆਂ, ਇਹ ਨਾ ਪਿਸ਼ਾਬ ਕਰ ਲੈਂਦਾ, ਫਿਰ ਭਿੱਜ ਜਾਂਦਾ। ਤੇ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਔਨ ਕਰ ਲਿਆ ਕਰੋ ਜੀ ਨਾਲ। ਤੇ ਕੀ ਹੋ ਗਿਆ? ਕੀ ਹੋ ਗਿਆ?
ਕੁੜੀ ਨੂੰ ਉਹਦੇ ਵਿੱਚ ਬਿਠਾ ਦੇ।
ਕੀ ਡੇਗਤਾ? ਲੈ, ਬੂਟਾ ਤੋੜਤਾ ਸੀ ਨਾ ਹੁਣੇ।
ਬੂਟਾ ਤੋੜ।
ਲੈ ਮੈਨੂੰ ਗਲਵਜ਼ ਦਾ ਇੱਕ ਜੋੜਾ ਲਿਆ ਦੇ ਅੰਦਰੋਂ। ਇਹਨੂੰ ਇੱਥੇ ਬਿਠਾ ਦਈਏ।
Side, side, side.
ਤੇ ਆਪਾਂ ਹੈਲਪ ਕਰਦੇ ਹਾਂ ਜੀ ਇਹ ਬੇਜ਼ੁਬਾਨਾਂ ਦੀ ਬਈ, ਬੱਚਿਆਂ ਦੀ। ਤੇ ਤੁਸੀਂ ਵੀ ਜ਼ਰੂਰ ਕਰਿਆ ਕਰੋ, ਪਹਿਲੇ ਤਾਂ ਹੈਲਪ ਕਰਿਆ ਕਰੋ ਇਹਨਾਂ ਦੀ, ਦੂਜੀ ਗੱਲ ਸੇਵਾ ਵੀ ਕਰਿਆ ਕਰੋ ਜਿੰਨੇ ਕੁ ਜੋਗੇ ਕੋਈ ਹੁੰਦੇ ਹੋ ਨਾ। ਜੇ ਕਿਸੇ ਨੂੰ ਪ੍ਰਮਾਤਮਾ ਨੇ, ਵਾਹਿਗੁਰੂ ਨੇ ਬਖਸ਼ਿਸ਼ ਕਰੀ ਆ ਹਨਾ, ਤੇ ਉਹ ਜ਼ਰੂਰ ਕਰਿਆ ਕਰੋ ਜੀ, ਤਿਲ ਫੁੱਲ ਜਿੰਨੀ ਕੁ ਵੀ ਕੋਈ ਕਰ ਸਕਦਾ। ਤੇ ਆਪਾਂ ਤਾਂ ਬਸ ਇਸੇ ਗੱਲ ਮਾਰੇ ਮੈਂ ਲਾਈਵ ਕਰਦਾ ਹੁੰਦਾ ਜੀ। ਕੁਛ ਕੁ ਤੁਹਾਨੂੰ ਪਤਾ ਗਾਲਾਂ ਵੀ ਕੱਢਣ ਵਾਲੇ ਵਿੱਚ ਹੁੰਦੇ ਆ ਹਨਾ, ਉਹਨਾਂ ਦੀ ਆਪਾਂ ਨੂੰ ਕੋਈ ਸਮਝ ਲਓ ਵੀ ਟੈਨਸ਼ਨ ਨਹੀਂ, ਪਰਵਾਹ ਨਹੀਂ ਗੀ, ਕਿਉਂਕਿ ਤੁਹਾਡੀਆਂ ਬਈ ਦੁਆਵਾਂ ਤੇ ਪਹਿਲੀਆਂ ਦੁਆਵਾਂ ਤਾਂ ਸਭ ਤੋਂ ਇਹਨਾਂ ਦੀਆਂ ਹਨਾ, ਇਹ ਬੇਜ਼ੁਬਾਨਾਂ ਦੀਆਂ, ਦੂਜੀਆਂ ਤੁਹਾਡੀਆਂ, ਠੀਕ ਆ। ਤੇ ਜਿਹੜੀਆਂ ਸੱਚੇ ਦਿਲੋਂ ਕਹ ਲਓ ਵੀ ਸੇਵਾ ਕਰਨੀ ਤੇ ਸੱਚੇ ਦਿਲੋਂ ਕਿਸੇ ਨੇ ਦੁਆਵਾਂ ਦੇਣੀਆਂ, ਇਹ ਰੱਬ ਤੱਕ ਬਈ ਜ਼ਰੂਰ, ਰੱਬ ਪ੍ਰਮਾਤਮਾ ਸੁਣਦਾ ਇਹਨਾਂ ਦੀ। ਤੇ ਇਸ ਚੀਜ਼ ਦਾ ਸਾਨੂੰ ਬਹੁਤ ਵੱਡਾ ਕਹ ਲਓ ਵੀ ਆਸਰਾ ਹੁੰਦਾ, ਹੌਸਲਾ ਹੁੰਦਾ ਵੀ ਯਾਰ ਜਿੱਥੇ ਮੰਨ ਕੇ ਚਲੋ 100 ਬੰਦਾ ਆਪਾਂ ਨੂੰ ਹੱਲਾਸ਼ੇਰੀ ਦੇ ਰਿਹਾ ਹਨਾ, ਐਪਰੀਸ਼ੀਏਟ ਕਰ ਰਿਹਾ, ਤੇ ਉੱਥੇ ਵਿੱਚੋਂ ਜੇ 100 ਦੇ ਵਿੱਚੋਂ ਦੋ ਜਣੇ ਜੇ ਆਪਾਂ ਨੂੰ ਮਾੜਾ ਵੀ ਬੋਲ ਲੈਣਗੇ ਤਾਂ। ਇੱਕ ਮਿੰਟ ਜੀ, ਇਹਨੂੰ ਕਰ ਦਈਏ। ਇਹਦਾ ਹਜੇ ਨਾ ਵੈਕਸੀਨੇਸ਼ਨ ਨਹੀਂ ਨਾ ਹੋਈ ਇਹਦੀ। ਇੱਥੇ ਬੈਠ ਬਾਈ, ਸੁੱਕ ਜਾ। ਹੈਂ, ਕੰਬਲ ਤਾਂ ਹਜੇ ਨਾ ਡਿੱਗੇ ਹਨਾ ਇੱਥੇ। ਅੱਜ ਮੈਂ ਵੀ ਥੋੜਾ ਠੀਕ ਨਹੀਂ ਸੀਗਾ, ਉਹ ਕਿਉਂਕਿ ਐਂ ਚੱਕਰ ਪੈ ਜਾਂਦਾ ਥੋੜਾ ਵੀ, ਹੋਰ ਤਾਂ ਕੋਈ ਨਹੀਂ। ਉਹ ਵਿਚਾਰਾ ਭਿੱਜ ਗਿਆ, ਪਿਸ਼ਾਬ ਕਰ ਲਿਆ ਇਹਨੇ। ਤੇ ਉਹ ਪਿਸ਼ਾਬ ਤਾਂ ਇਹਦਾ ਵਿੱਚ ਹੀ ਨਿਕਲਦਾ, ਟੱਟੀ ਪਿਸ਼ਾਬ ਵਿੱਚ ਹੀ ਨਿਕਲਦਾ ਇਹਦਾ, ਪਾਸਾ ਫੋਰਨਾ ਪੈਂਦਾ ਫਿਰ ਐਂ। ਜੇ ਹੁਣ ਮੰਨ ਲਓ ਭਿੱਜਿਆ, ਮੈਂ ਇੱਥੋਂ ਲੈਟਰਿੰਗ ਕਰਤੀ ਬਈ, ਲੈਟਰਿੰਗ ਨਿਕਲ ਗਈ, ਲਿਆ ਕੇ ਹੀ ਚੱਕ ਕੇ, ਭੱਜ ਕੇ ਭੱਜ ਕੇ ਬੋਰੀਆਂ ਦੇ ਉੱਤੇ ਸੁੱਕੀ ਹੈ, ਚੱਕੀ ਹੋਊਗੀ। ਆਹ ਦੇਖੋ ਹੁਣ ਉਹਦੀ ਵਿਚਾਰੇ ਦੀ ਲੈਟਰਿੰਗ ਵਿੱਚ ਨਿਕਲ ਗਈ, ਠੀਕ ਹੈ।
ਤੇ ਜਿਹੜੀ ਆਪਾਂ ਬਈ ਇਹ ਚੱਕਦੇ ਆ ਹਨਾ, ਤੇ ਇਹਦੀਆਂ ਕਹਿ ਲਓ ਵੀ ਸਮਝ ਲਓ ਵੀ ਦੁਆਵਾਂ, ਅਰਦਾਸਾਂ, ਦੁਆਵਾਂ ਪਤਾ ਨਹੀਂ ਕਿੰਨੀਆਂ ਕਰਦਾ ਹੁਣ ਆਪਣੇ ਪਿੱਛੇ ਵੀ ਯਾਰ ਮੇਰੀ ਮਦਦ ਕਰਦੇ, ਮੇਰੀ ਹੈਲਪ ਕਰਦੇ, ਮੇਰੇ ਜਵਾਕ ਵੀ ਲੱਗੇ ਰਹਿੰਦੇ ਨਾਲ। ਚੱਕ ਦੇ, ਚੱਕ ਲੈ, ਚੱਕ ਲੈ। ਉਹ ਲੈਟਰਿੰਗ ਨਿਕਲ ਜਾਂਦੀ ਨਾ ਇਹਦੀ ਵਿੱਚ, ਕਿਉਂਕਿ ਇਹਦੀਆਂ ਅਸੀਂ ਨਾ ਵੀਲ ਚੇਅਰ ਮੰਗਾਈ ਸੀ, ਉਹ ਮੈਂ ਤੁਹਾਨੂੰ ਦਿਖਾਉਣਾ। ਤੇ ਚੱਕੀ ਜਾਊਗੀ ਉੱਥੋਂ ਹੀ, ਚੱਕੀ ਜਾਊਗੀ। ਮਾੜੀ ਸੁੱਕੀ ਲੈਟਰਿੰਗ ਸਹੀ ਤੂੰ ਚੱਕੀ ਜਾਊਗੀ ਯਾਰ, ਕਿਉਂ ਐਂ ਕਰਦਾ ਹੁੰਦਾ ਤੂੰ?
ਨਹੀਂ, ਉਹਦੇ ਪਈ।
ਚੱਕ। ਨਹੀਂ ਵੱਜਦੀ, ਨਹੀਂ ਵੱਜਦੀ, ਸੁੱਕੀ ਹੈਗੀ ਜਮਾਂ। ਚੱਕ ਦੇ, ਚੱਕ ਦੇ, ਚੱਕ ਦੇ, ਸ਼ਾਬਾਸ਼। ਮੇਰੇ ਆਹ ਹੱਥਾਂ ਤੇ ਗਲਵਸ ਜਿਹੜੇ ਸੁੱਕੇ ਲੇਡੇ ਜਿਹੇ ਹੈਗੇ, ਚੱਕ ਦੇ। ਤੇ ਆਪਾਂ ਨੂੰ ਤੁਸੀਂ ਬਸ ਸਿਰਫ ਇੱਕੋ ਚੀਜ਼ ਬਈ, ਆਪਾਂ ਨੂੰ ਹੌਸਲਾ, ਪਿਆਰ, ਸਪੋਰਟ, ਇਸ ਚੀਜ਼ ਦੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਤੇ ਆਹ ਪਿੱਛੇ ਜੇ ਹੁਣ ਮੈਂ ਲਾਈਵ ਕਰਨਾ ਕਈ ਦਿਨੋਂ ਬੰਦ ਹੀ ਕਰਤਾ ਸੀਗਾ, ਨਹੀਂ ਹੋਇਆ ਸੀ ਮੇਰੇ ਤੋਂ ਲਾਈਵ, ਤੇ ਬੜੇ ਜਣੇ ਵੇਖ ਵੇਖ ਕੇ ਜਾਈ ਜਾਂਦੇ। ਉਹਨਾਂ ਦਾ ਸਾਨੂੰ ਐਂ ਹੁੰਦਾ ਵੀ ਚਲੋ ਚੰਗੀ ਗੱਲ ਆ ਹਨਾ, ਜਿਹੜਾ ਉਹੋ ਜਿਹਾ ਬੰਦਾ ਜਿਹਨੂੰ ਕੋਈ ਨਹੀਂ ਇਹਨਾਂ ਦੀ ਭਾਵਨਾਵਾਂ ਨੂੰ, ਕਿਸੇ ਨੂੰ ਕੋਈ ਇਹਨਾਂ ਦੁੱਖ ਤਕਲੀਫ ਦਰਦ ਨਹੀਂ ਸਮਝਦਾ, ਉਹ ਬੰਦਾ ਸਾਨੂੰ ਵੀ ਐਂ ਹੁੰਦਾ ਵੀ ਜਾਵੇ ਯਾਰ ਇਹ ਬੰਦਾ, ਕਿਉਂਕਿ ਕਈ ਵਾਰੀ ਕਹਿੰਦੇ ਹੁੰਦੇ ਨਾ ਵੀ ਉਹੋ ਜਿਹੀ ਆਵਾਜ਼ ਹੀ ਕੱਢਣੀ ਹੁੰਦੀ ਉਹ ਬੰਦੇ ਨੇ ਹਨਾ। ਤੇ ਅੱਗੇ ਵਿੱਚ ਹੈਂ, ਤੇ ਉਹਨਾਂ ਸਾਨੂੰ ਵੀ ਐਂ ਹੀ ਹੁੰਦਾ ਵੀ ਜਾਣ ਦਿਓ, ਕਿਉਂਕਿ ਕਈ ਵਾਰੀ ਅਗਲਾ ਕੋਈ ਗਾਲ ਮੰਦਾ ਕੱਢ ਦਿੰਦਾ, ਤੇ ਕਈ ਵਾਰੀ ਤਾਂ ਬਰਦਾਸ਼ਤ ਕਰ ਲਈਦੀ ਹੈ ਤੇ ਕਈ ਵਾਰੀ ਨਹੀਂ ਬਰਦਾਸ਼ਤ ਕਰੀ ਜਾਂਦੀ ਹੈ ਨਾ, ਫਿਰ ਉਹ ਆਪ ਤੋਂ ਵੀ ਬੋਲਿਆ ਜਾਂਦਾ ਉਹੋ ਜਿਹਾ। ਤੇ ਆਪਾਂ ਉਹੋ ਜਿਹੇ ਬੰਦਿਆਂ ਨੂੰ ਮੈਂ ਕਹਿੰਦਾ ਹੁੰਦਾ ਵੀ ਜਾਣ ਵਧੀਆ, ਚਲੋ ਜਾਂਦੇ ਆ ਤਾਂ ਵਿੱਚੋਂ ਜਾ ਵੜਦੇ ਆ, ਵਧੀਆ ਗੱਲ ਆ। ਤੇ ਜਿਹੜੇ ਕੋਈ ਬੰਦੇ ਇਹਨਾਂ ਦੀ ਭਾਵਨਾਵਾਂ ਹਨਾ, ਕੋਈ ਕਿਸੇ ਦਾ ਦਰਦ ਦੁੱਖ ਤਕਲੀਫ ਸਮਝਦਾ, ਉਹ ਬੰਦੇ ਹੀ ਆਪਣੇ ਨਾਲ ਜੁੜਨ, ਉਹੀ ਚੈਨਲ ਸਬਸਕ੍ਰਾਈਬ ਕਰਨ, ਉਹਨਾਂ ਦੀ ਸਪੋਰਟ ਚਾਹੀਦੀ ਸਾਨੂੰ, ਠੀਕ ਹੈ, ਸਪੋਰਟ, ਹੌਸਲਾ। ਕਿਉਂਕਿ ਆਪਾਂ ਬਈ ਪਹਿਲਾ ਸੁਪਨਾ ਤਾਂ ਚਲੋ ਮੇਰਾ ਸਮਝ ਲਓ ਵੀ ਆਂਟੀ ਨੇ ਪੂਰਾ ਕਰਤਾ ਹਨਾ, ਤੁਸੀਂ ਸਾਰਿਆਂ ਨੇ ਰਲ ਮਿਲ ਕੇ, ਤੁਹਾਡਾ ਪਿਆਰ ਸਪੋਰਟ ਨੇ ਸਾਡਾ ਪੂਰਾ ਕਰਤਾ। ਵੀ ਸਾਡਾ ਸੁਪਨਾ ਇਹੀ ਸੀਗਾ ਵੀ ਅਸੀਂ ਮਰਨ ਤੋਂ ਪਹਿਲਾਂ ਪਹਿਲਾਂ ਇਹ ਬੇਜ਼ੁਬਾਨਾਂ ਲਈ ਕੁਛ ਨਾ ਕੁਛ ਜ਼ਰੂਰ ਕਰਕੇ ਜਾਈਏ, ਤੇ ਕੀਤਾ ਵੀ ਹੈ ਬਈ। ਸੱਚੀ ਨੀਤ, ਕਹਿੰਦੇ ਸੱਚੀ ਨੀਤ ਹੋਵੇ ਹਨਾ, ਤੇ ਪ੍ਰਮਾਤਮਾ ਵਾਹਿਗੁਰੂ ਉਹਨੂੰ ਜ਼ਰੂਰ ਫਲ ਮਿਲਦਾ ਹਨਾ। ਸੱਚੀ ਸ਼ਰਧਾ ਹੋਵੇ ਬੰਦੇ ਦੀ ਵੀ ਹਾਂ ਯਾਰ ਆਪਾਂ ਕਰਨਾ ਹੀ ਕਰਨਾ, ਤੇ ਕਰਿਆ ਵੀ ਹੈ ਬਈ ਆਪਾਂ। ਚਲੋ ਜਗ੍ਹਾ ਬਣ ਗਈ ਤੇ ਘਰ ਬਣ ਗਿਆ ਇਹਨਾਂ ਦਾ, ਵਧੀਆ ਸ਼ੈੱਡ ਪੈ ਗਿਆ, ਬਹੁਤ ਵੱਡਾ ਸ਼ੈੱਡ ਆ। ਮੰਨ ਲਓ ਵੀ 20-25 ਬੱਚੇ ਤਾਂ ਐਡਜਸਟਮੈਂਟ ਹੋ ਹੀ ਸਕਦੀ ਇੱਥੇ, ਨਾ ਬਾਹਲੇ ਨਾ, ਤਿੰਨ ਬੱਚੇ ਕੱਲ੍ਹ ਨੂੰ ਹੋਰ ਆ ਰਹੇ ਆ। ਭੈਣ ਆ ਬੁਢਲਾਡੇ ਤੋਂ, ਕੁਛ ਕੁ ਭੈਣ ਭਰਾਵਾਂ ਨੂੰ ਯਾਦ ਹੋਊਗਾ, ਪਿੱਛੇ ਜਿਹੇ ਆਪਣੇ ਕੋਲੇ ਬੁਢਲਾਡਾ ਡੌਗ ਆਇਆ ਸੀ ਇੱਕ, ਤੇ ਉਹਦੇ ਸਭ ਤੋਂ ਜ਼ਿਆਦਾ ਪੈਸੇ ਆਪਣੇ ਕੀ ਆ ਨਾ ਬਈ, ਬਹਿ ਜਾ ਪੁੱਤ, ਤੇ ਉਹਦੇ ਤੇ ਆਪਣੇ ਪੈਸੇ ਬਈ 32,000 ਰੁਪਇਆ ਲੱਗ ਗਿਆ ਸੀ ਉਹਦੇ ਤੇ। ਬੜਾ ਔਖਾ ਸੀ ਉਹਨੂੰ ਠੀਕ ਕੀਤਾ ਉਹਨੇ ਤਾਂ ਸਾਡੀਆਂ ਐਂ ਸਮਝ ਲਓ ਵੀ ਪਹਿਲੀ ਵਾਰੀ ਮੈਨੂੰ ਉਦੋਂ ਪਤਾ ਲੱਗਿਆ ਸੀਗਾ ਵੀ ਇਹਨਾਂ ਦੀ ਦਵਾਈ ਇੰਨੀ ਮਹਿੰਗੀ ਆ। ਉਸ ਟਾਈਮ ਤੇ ਮੈਨੂੰ ਪਹਿਲੀ ਵਾਰੀ ਪਤਾ ਚੱਲਿਆ ਸੀਗਾ ਵੀ ਇਹਨਾਂ ਦੀ ਦਵਾਈ ਇੰਨੀ ਮਹਿੰਗੀ ਹੈ। ਬੁਢਲਾਡੇ ਨੇ ਮੇਰੀਆਂ ਚੀਕਾਂ ਕਢਾਤੀਆਂ ਸੀਗੀਆਂ। ਮੈਂ ਸਮਝ ਲਓ ਵੀ ਵਿਆਜ ਤੇ ਪੈਸੇ ਫੜ ਫੜ ਕੇ ਉਹ ਤੇ ਲਾਏ ਤੇ ਚਲੋ ਠੀਕ ਹੋ ਗਿਆ ਉਹ। ਠੀਕ ਹੋ ਗਿਆ ਤੇ ਉਹ ਅਸੀਂ ਗਾਂਹ ਕਿਸੇ ਸਾਡੇ ਮੁੰਡਾ ਆਉਂਦਾ ਹੁੰਦਾ ਸੀਗਾ ਘਰੇ, ਉਹਨੂੰ ਦੇਤਾ ਉਹਨੇ, ਆਪਦੀ ਰਿਸ਼ਤੇਦਾਰੀ 'ਚ ਦੇਤਾ। ਉਹ ਜੋ ਰਿਸ਼ਤੇਦਾਰੀ 'ਚ ਦੇਤਾ ਉਹਨੇ ਤੇ ਮੈਂ ਦੋ ਤਿੰਨ ਵਾਰੀ ਉਹਨੂੰ ਪੁੱਛਿਆ, ਮੈਂ ਕਿਹਾ ਕਿਵੇਂ ਆ ਬੁਢਲਾਡਾ? ਕਹਿੰਦਾ ਠੀਕ ਆ, ਠੀਕ ਆ। ਤੇ ਪਿੱਛੇ ਜੇ ਉਸ ਤੋਂ ਬਾਅਦ ਫਲੱਡ ਆ ਗਏ ਸੀਗੇ ਹਨਾ, ਹੜ੍ਹ ਆਏ ਸੀਗੇ ਜਦੋਂ, ਉਦੋਂ ਦੀ ਗੱਲ ਆ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਵੇਂ ਆ, ਮੈਂ ਕਿਹਾ ਬਾਈ ਬੁਢਲਾਡਾ ਕਿਵੇਂ ਆ? ਕਹਿੰਦਾ ਯਾਰ ਤੈਨੂੰ ਕਹਿੰਦਾ ਕੁੱਤੇ ਦੀ ਪਈ ਆ, ਸਾਡਾ ਪਰਿਵਾਰ ਸਾਰਾ ਘਰ ਕੋਲ ਕੁਛ ਨਹੀਂ ਬਚਿਆ ਕਹਿੰਦਾ ਉੱਥੇ। ਮੈਂ ਫਿਰ ਚੁੱਪ ਕਰ ਗਿਆ, ਮੈਂ ਕਿਹਾ ਚਲੋ ਹਨਾ ਕੀ ਜ਼ੋਰ ਆ ਹਨਾ, ਰੱਬ ਅੱਗੇ ਕਿਸੇ ਦਾ ਕਾਹਦਾ ਜ਼ੋਰ ਆ। ਮੈਂ ਚਲੋ ਚੁੱਪ ਕਰ ਗਿਆ ਜੀ, ਮੈਂ ਕਿਹਾ ਕੋਈ ਗੱਲ ਨਹੀਂ। ਤੇ ਉਹ ਅੱਜ ਵੀ ਭੈਣ ਦਾ ਫੋਨ ਆਇਆ ਸੀ, ਕਹਿੰਦੀ ਤਿੰਨ ਬੱਚੇ ਆ ਬਈ, ਉਹਨਾਂ ਨੂੰ ਬਹੁਤ ਲੋਕ ਪਰੇਸ਼ਾਨ ਕਰਦੇ, ਕੁੱਟਦੇ ਮਾਰਦੇ ਬਹੁਤ ਆ। ਇੱਕ ਮਾਂ ਪੁੱਤ ਹੀ ਆ ਤਿੰਨੇ, ਕਹਿੰਦੀ ਦੋ ਬੱਚੇ ਆ ਤੇ ਇੱਕ ਉਹਨਾਂ ਦੀ ਮਾਂ। ਕਹਿੰਦੀ ਉਹ ਗਲੀ ਵਾਲੇ ਇੰਨਾ ਹਰਾਸ ਕਰਦੇ ਨੇ ਉਹਨਾਂ ਨੂੰ ਵੀ ਮੈਨੂੰ ਐਂ ਡਰ ਆ ਵੀ ਮਾਰ ਨਾ ਦੇਣ ਉਹਨੂੰ ਕਿਤੇ ਕੁਛ ਪਾ ਕੇ, ਕੋਈ ਗੋਲੀਆਂ ਪੁੜੀਆਂ ਪਾ ਕੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ ਆਪਣੇ ਇੱਥੇ ਨਾਲੇ ਜਗ੍ਹਾ ਦੀ ਵੀ ਮੰਨ ਕੇ ਚਲੋ ਆਉਣ ਦੀ ਇੱਥੇ, ਕਿਉਂਕਿ ਇੱਥੇ ਗਲੀ ਖਤਮ ਹੋ ਜਾਂਦੀ ਹੈ ਆਪਣੇ ਘਰ ਕੋਲੇ ਆ ਕੇ। ਤੇ ਇੱਥੇ ਵੀ ਆਪਣੇ ਦੋ ਤਿੰਨ ਬੱਚਿਆਂ ਨੂੰ ਬਈ ਕੋਈ ਨਾ ਕੋਈ ਜ਼ਹਿਰ ਪਾ ਗਿਆ ਸੀਗਾ, ਆਪਣੇ ਦੋ ਤਿੰਨ ਬੱਚੇ ਮਾਰਤੇ ਸੀ ਹਨਾ। ਤੇ ਸਮਝ ਲਓ ਵੀ ਡਰ ਤਾਂ ਇੱਥੇ ਵੀ ਹੈ ਤੇ ਉੱਥੇ ਆਪਾਂ ਨੂੰ। ਮੈਂ ਕਿਹਾ ਚੱਲ ਕੋਈ ਨਹੀਂ ਭੈਣੇ, ਵੈਸੇ ਤਾਂ ਪਹਿਲਾਂ ਤਾਂ ਮੇਰਾ ਤਾਂ ਜਵਾਬ ਹੀ ਦਿੱਤਾ ਸੀਗਾ, ਮੈਂ ਕਿਹਾ ਵੀ ਮੈਂ ਵੀ ਸਾਂਭਣ ਦੀ ਗੱਲ ਨਹੀਂ ਹੈਗੀ ਗੀ, ਪਰ ਮੈਂ ਕਿਹਾ ਵੀ ਜਿਹੜੇ ਬਿਮਾਰ ਸ਼ਮਾਰ ਆ ਹਨਾ, ਕੋਈ ਪੈਰਾਲਾਈਜ਼ ਕਿਸੇ ਨੂੰ ਸੱਟ ਫੇਟ ਵੱਜੀ ਵੀ ਉਹੇ ਜਿਹੇ ਤਾਂ ਹੈਗੇ ਤਾਂ ਮੈਨੂੰ ਤੁਸੀਂ ਛੱਡ ਜਾਓ ਮੇਰੇ ਕੋਲੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਪਰ ਜੇ ਕੋਈ ਚੰਗੇ ਭਲੇ ਬੱਚੇ ਆ ਤਾਂ ਮੈਨੂੰ ਉਹ ਜਿਹੇ ਵੀ ਮੇਰੇ ਕੋਲੇ ਨਾ ਛੱਡ ਕੇ ਜਾਓ, ਕਿਉਂਕਿ ਸਾਡੇ ਕੋਲੇ ਬਿਮਾਰ ਬੱਚੇ ਆਉਂਦੇ ਆ ਤੇ ਬਿਮਾਰਾਂ 'ਚ ਬਿਮਾਰ ਹੋ ਜਾਂਦੇ ਆ ਕਈ ਵਾਰੀ। ਕੋਈ ਮੰਨ ਕੇ ਚਲੋ ਵਾਇਰਸ ਹਨਾ, ਵਾਇਰਸ ਹੀ ਇਹੋ ਜਿਹਾ ਆ ਜਾਂਦਾ, ਜਿਵੇਂ ਪਾਰਵੋ ਹੋ ਗਈ ਜਾਂ ਡਿਸਟੈਂਪਰ ਹੋ ਗਈ, ਇਹ ਤੁਹਾਨੂੰ ਪਤਾ ਹੀ ਹੈ। ਮੈਨੂੰ ਇੱਕ ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ, ਮੈਨੂੰ ਕਹਿੰਦੇ ਵੀ ਇਹ ਸਕਿੰਟਾਂ ਦੇ ਹਿਸਾਬ ਨਾਲ ਪਾਰਵੋ ਤੇ ਡਿਸਟੈਂਪਰ ਇਹ ਫੈਲਦੀ ਹੈ। ਕਹਿੰਦੇ ਜੇ ਤੁਹਾਡੇ ਕਿਸੇ ਬੱਚੇ ਨੂੰ ਡਿਸਟੈਂਪਰ ਹੋ ਜੇ ਤਾਂ ਤੁਸੀਂ ਉਹਨੂੰ ਐਂ ਸਮਝ ਲਿਆ ਕਰੋ ਵੀ ਇਹਨੂੰ ਮੋਟਰ ਮੂਟਰ ਤੇ ਛੱਡੋ, ਕਿਸੇ ਖੇਤ ਛੱਡੋ, ਇਹਨੂੰ ਨੇੜੇ ਤੇੜੇ ਤਾਂ ਰੱਖੋ ਹੀ ਨਾ। ਕਹਿੰਦੇ ਵੀ ਐਂ ਸਮਝ ਲਓ ਵੀ ਤੁਸੀਂ ਚੱਪਲਾਂ ਵੀ ਨਹੀਂ ਤੁਹਾਡੀਆਂ ਡਿਸਟੈਂਪਰ ਵਾਲੇ ਦੇ ਕੋਲੋਂ ਤੇ ਦੂਜੇ ਬੱਚਿਆਂ ਦੇ ਕੋਲੇ ਆਉਣੀਆਂ ਚਾਹੀਦੀਆਂ ਵੀ ਇੰਨੀ ਖਤਰਨਾਕ ਚੀਜ਼ ਹੈ ਡਿਸਟੈਂਪਰ। ਤੇ ਚਲੋ ਅਸੀਂ ਉਹਨੂੰ ਅਲੱਗ ਕਰਤਾ, 3000 ਦਾ ਟੀਕਾ ਵੀ ਲਿਆ ਕੇ ਲਾਇਆ ਬਈ ਅਸੀਂ ਤਾਂ, ਤੇ ਪਰ ਨਹੀਂ ਬਚਾ ਸਕੇ। ਅਫਸੋਸ ਆ ਵੀ ਜੀ ਹੈਗਾ ਸਾਨੂੰ ਇਸ ਗੱਲ ਦਾ ਅਫਸੋਸ ਆ ਵੀ ਯਾਰ ਅਸੀਂ ਨਹੀਂ ਬਚਾ ਸਕੇਗੇ। ਤੇ ਪਰ ਆਪਦੀ ਮਿਹਨਤ ਅਸੀਂ ਜ਼ਰੂਰ ਕਰਦੇ ਹੁੰਦੇ ਹਾਂ ਬਈ। ਜਿਵੇਂ ਬੁਢਲਾਡੇ 'ਤੇ ਬਹੁਤ ਮਿਹਨਤ ਕਰੀ ਸੀਗੀ ਆਪਾਂ, ਬੁਢਲਾਡੇ 'ਤੇ ਬਹੁਤ ਮੈਂ ਕੋਸ਼ਿਸ਼ ਕਰੀ ਵੀ ਇਹਦੀ ਜਾਨ ਬਚ ਜੇ। ਚਲੋ ਬਚਾਉਣ 'ਚ ਆਪਾਂ ਸਫਲ ਵੀ ਹੋਏ, ਪੈਸੇ ਬੜੇ ਲੱਗ ਗਏ, ਹਜੇ ਤੱਕ ਵੀ ਉਹ ਪੈਸੇ ਸਮਝ ਲਓ ਵੀ ਅਸੀਂ ਵਿਆਜ 'ਤੇ ਫੜ ਫੜ ਕੇ ਲਾਏ। ਉਦੋਂ ਬਾਅਦ ਥੋੜ੍ਹਾ ਜਿਹਾ ਜਿਵੇਂ ਜਿਵੇਂ ਬੰਦੇ ਨੂੰ ਹੈ ਨਾ ਅਕਲ ਆਉਣ ਲੱਗ ਜਾਂਦੀ, ਐਕਸਪੀਰੀਅੰਸ ਹੋਣ ਲੱਗ ਜਾਂਦਾ, ਫਿਰ ਅਸੀਂ ਵੈਕਸੀਨੇਸ਼ਨ ਪਹਿਲਾਂ, ਸਭ ਤੋਂ ਪਹਿਲਾਂ ਵੈਕਸੀਨੇਸ਼ਨ, ਜਦੋਂ ਵੀ ਸਾਡੇ ਕੋਲ ਕੋਈ ਬੱਚਾ ਆਉਂਦਾ ਸਭ ਤੋਂ ਪਹਿਲਾਂ ਉਹਦੇ 7in1 ਜਾਂ 9in1 ਅਸੀਂ ਲਾ ਦਿੰਦੇ ਹੁੰਦੇ ਹਾਂ। ਇਹ ਮੈਂ ਮੰਨ ਕੇ ਚਲੋ ਸਮਝ ਲਓ ਅਸੂਲ ਬਣਾ ਲਿਆ ਇਸ ਚੀਜ਼ ਨੂੰ ਵੀ ਜਦੋਂ ਵੀ ਕੋਈ ਬੱਚਾ ਆਉਂਦਾ ਆਪਣੇ ਕੋਲੇ ਹੈ ਨਾ, ਉਹਦੇ 7in1 ਲਾ ਦਿਓ, 9in1 ਲਾ ਦਿਓ, ਉਹ ਜ਼ਰੂਰ ਲਾਓ, ਕਿਉਂਕਿ ਬਾਅਦ 'ਚ ਬਈ ਫਿਰ ਤੁਹਾਨੂੰ ਪਤਾ ਵੀ ਮੈਨੂੰ ਲੱਗਦਾ ਆਵਾਜ਼ ਨਹੀਂ ਆ ਰਹੀ ਬਈ, ਆਵਾਜ਼ ਜ਼ਰੂਰ ਦੱਸਿਆ ਜੇ। ਸਾਰਾ ਦਿਨ ਬਈ ਸਾਡੀ ਤਾਂ ਸਮਝ ਲਓ ਵੀ ਗੰਦ ਚੱਕਦਿਆਂ ਦੀ ਲੰਘ ਜਾਂਦੀ ਹੈ ਨਾ, ਤੇ ਲੋਕ ਬਥੇਰਾ ਕੁਛ ਗੱਲਾਂ ਬਾਤਾਂ ਕਹੀ ਜਾਂਦੇ, ਫਿਰ ਉਹਨਾਂ ਦੀ ਸਾਨੂੰ ਟੈਨਸ਼ਨ ਨਹੀਂ ਹੁੰਦੀ ਗੀ। ਆਂਟੀ ਜੀ ਵੀ ਸਾਨੂੰ ਕਹਿ ਦਿੰਦੇ ਵੀ ਤੁਸੀਂ ਇਹੋ ਜਿਹੇ ਲੋਕਾਂ ਦੀ ਟੈਨਸ਼ਨ ਹੀ ਨਾ ਲਿਆ ਕਰੋ ਬੇਟਾ, ਜਿਹੜੇ ਆਂਟੀ ਜੀ ਵੀ ਕਹਿ ਦਿੰਦੇ ਵੀ ਪੁੱਤ ਤੁਸੀਂ ਇਹੋ ਜਿਹੇ ਲੋਕਾਂ ਦੀ ਨਾ ਟੈਨਸ਼ਨ ਲਿਆ ਕਰੋ ਜਿਹੜੇ ਵੀ ਸਾਨੂੰ ਪਤਾ ਹੈ ਨਾ, ਜਿਹੜੇ ਹੁਣ ਤੁਸੀਂ ਭੈਣ ਭਰਾ, ਚਲੋ ਮੈਂ ਤਾਂ ਕਹਿੰਦਾ ਹੁੰਦਾ ਵੀ ਜੇ ਸਾਨੂੰ ਫੀਡ ਟਾਈਮ ਸਿਰ ਮਿਲ ਜੇ, ਸਹੀ ਮਿਲ ਜੇ, ਅਸੀਂ ਕੋਈ ਨੇੜੇ ਤੇੜੇ ਕੀ ਜਿੱਥੇ ਵੀ ਸਾਨੂੰ, ਵੈਸੇ ਤਾਂ ਅਸੀਂ ਪਹੁੰਚ ਜਾਂਦੇ ਹੁੰਦੇ ਇੱਧਰ ਬੁਢਲਾਡੇ ਮੋਗੇ ਤੱਕ ਵੀ ਅਸੀਂ ਚਲੇ ਜਾਂਦੇ ਹੁੰਦੇ ਹਾਂ ਹੈ ਨਾ। ਜਿਹੜੇ ਭੈਣ ਭਰਾ ਜਾਣਦੇ ਉਹਨਾਂ ਨੂੰ ਪਤਾ ਵੀ ਸਾਡੇ ਤੋਂ ਰੁਕਿਆ ਨਹੀਂ ਜਾਂਦਾ। ਜੇ ਕੋਈ ਸਾਨੂੰ ਕਹਿ ਦੇਵੇ ਵੀ ਯਾਰ ਇੱਥੇ ਕੋਈ ਬੱਚਾ ਪਿਆ, ਕੋਈ ਬੇਸਹਾਰਾ ਪਿਆ, ਇਹਨੂੰ ਲੈ ਜਾਓ, ਸਾਡੇ ਤੋਂ ਫਿਰ ਰੁਕਿਆ ਨਹੀਂ ਜਾਂਦਾ। ਫਿਰ ਬਈ ਅਸੀਂ ਚੱਕਦੇ ਹਾਂ, ਮੰਨ ਲਾ ਸਾਧਨ ਕਰਾਈ ਦਾ ਕਿਰਾਏ 'ਤੇ, ਅਤੇ ਐਂ ਸਮਝ ਲਓ ਵੀ ਉਹਦੀ ਟੱਪ ਜਾਂਦੇ ਅਸੀਂ, ਬਿੰਦ ਨਹੀਂ ਲਾਉਂਦਾ ਮੈਂ ਤਾਂ। ਮੈਨੂੰ ਐਂ ਹੁੰਦਾ ਵੀ ਯਾਰ ਦਵਾ ਦਵ ਲੈ ਆਈਏ ਚੱਕ ਕੇ ਲਿਆ ਕੇ। ਜਿਵੇਂ ਹੁਣ ਆਹ ਬੈਠਾ ਹੈ ਨਾ, ਇਹਦੀ ਮੈਨੂੰ ਭੈਣ ਨੇ ਹਾਲਾਤ ਦੱਸੇ ਸੀਗੇ, ਜਿਵੇਂ ਮੈਨੂੰ ਤਾਂ ਭੈਣ ਨੇ ਐਂ ਦੱਸਿਆ ਸੀ ਵੀ ਇਹਦੀਆਂ ਮਗਰਲੀਆਂ ਲੱਤਾਂ ਨਹੀਂ ਕੰਮ ਕਰਦੀਆਂ ਬਈ। ਮੈਂ ਕਿਹਾ ਚਲੋ ਠੀਕ ਆ ਭੈਣੇ, ਜੇ ਮਗਰਲੀਆਂ ਲੱਤਾਂ ਨਹੀਂ ਕੰਮ ਕਰਦੀਆਂ ਨਾ, ਅਸੀਂ ਲੈ ਜਾਂਦੇ ਹਾਂ। ਬਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਅਤੇ ਮੈਂ ਕਿਹਾ ਚਲੋ ਜੇ ਮਗਰਲੀਆਂ ਲੱਤਾਂ ਨਹੀਂ ਕੰਮ ਕਰਦੀਆਂ ਅਤੇ ਇੱਧਰ ਵੀ ਬੈਠੇ ਆ ਬਈ ਬੱਚੇ, ਆਹ ਬੈਠੇ ਕੁਛ, ਇੱਧਰ ਵੀ ਬੈਠੇ ਆ, ਆਹ ਲੈਟਰਿੰਗ ਕਰਤੀ ਚੱਕਦੇ ਹਾਂ ਅਸੀਂ। ਮੈਂ ਫਿਰ ਗੱਲਾਂ ਬਾਤਾਂ ਕਰੀ ਜਾਂਦਾ ਹੁਣ, ਮੈਂ ਕਿਹਾ ਚੱਲ ਗੱਲਬਾਤ ਕਰਕੇ ਫੇਰ ਹੀ ਚੱਕਾਂਗੇ। ਅਤੇ ਕੀ ਕਰ ਰਿਹਾ ਸੀ ਮੈਂ? ਹਾਂ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਤੇ ਉਹ ਮੈਂ ਸ਼ਾਇਦ ਭੈਣ ਦੀ ਗੱਲ ਕਰ ਰਿਹਾ ਸੀਗਾ ਵੀ ਭੈਣ ਕਹਿੰਦੀ ਵੀ ਤਿੰਨ ਬੱਚੇ ਆ ਬਈ ਲੋਕ ਬਹੁਤ ਅੱਤਿਆਚਾਰ ਕਰਦੇ, ਬਹੁਤ ਜ਼ੁਲਮ ਕਰਦੇ ਉਹਨਾਂ ਦੇ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭੈਣੇ, ਅਸੀਂ ਲੈ ਜਾਂਗੇ, ਵੀ ਤੁਸੀਂ ਜਾਂ ਛੱਡ ਜਾਓ ਸਾਡੇ ਕੋਲੇ ਕੱਲ੍ਹ ਨੂੰ, ਫਿਰ ਹੋਰ ਕੀ ਆ ਵੀ ਵੈਸੇ ਸਾਡੇ ਕੋਲੇ ਹੁਣ ਫਿਰ ਅਗਲਾ ਕਹਿ ਦਿੰਦਾ ਹੈ ਨਾ, ਤੁਹਾਨੂੰ ਪਤਾ ਬਈ ਵੀ ਜਗ੍ਹਾ ਵੀ ਹੈਗੀ ਇਹਨਾਂ ਕੋਲੇ, ਪਹਿਲਾਂ ਜਗ੍ਹਾ ਜਗ੍ਹਾ ਕਰਦੇ ਸੀ, ਹੁਣ ਜੇ ਜਗ੍ਹਾ ਤੇ ਹੁਣ ਇਹ ਰੱਖਦੇ ਨਹੀਂ। ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੰਦਾ ਹੁੰਦਾ, ਮੈਂ ਸਿਰਫ ਉਸ ਬੰਦੇ ਨੂੰ ਜਵਾਬ ਦਿੰਦਾ ਹੁੰਦਾ ਜਿਹੜਾ ਕੋਈ ਕਹਿ ਦੇ ਵੀ ਸਹੀ ਸਲਾਮਤ ਆ ਬਈ, ਸਾਡੀ ਗਲੀ 'ਚ ਤੰਗ ਕਰਦੇ ਆ। ਉਦੋਂ ਬਈ ਉਦੋਂ ਫਿਰ ਆਖੀਦਾ ਵੀ ਯਾਰ ਐਂ ਹੁਣ ਜੇ ਲਿਆਉਣ ਲੱਗ ਗਿਆ ਆਪਣਾ ਘਰ ਭਰ ਜੂਗਾ ਹੈ ਨਾ ਸਾਰਾ। ਫਿਰ ਆਪਾਂ ਤਾਂ ਜਗ੍ਹਾ ਲਈ ਹੈ ਪੈਰਾਲਾਈਜ਼ ਬਿਮਾਰ ਬੱਚਿਆਂ ਵਾਸਤੇ, ਇਹ ਫਿਰ ਬਿਮਾਰ ਬੱਚਿਆਂ ਵਾਸਤੇ ਜਗ੍ਹਾ ਨਹੀਂ ਰਹਿਣੀ ਗੀ ਬਈ, ਫਿਰ ਇਹ ਵੀ ਚੰਗੇ ਭਲੇ ਨਹੀਂ ਆਪਾਂ। ਮੈਂ ਰੱਖਦਾ ਵੀ ਜਿਹੜੇ ਕੋਈ ਬਿਮਾਰ ਸ਼ਮਾਰ ਹੈਗੇ ਆ ਕੋਈ ਕਿਸੇ ਦੇ ਸੱਟ ਫੇਟ ਵੱਜੇ ਵੀ ਉਹ ਜੇ ਹੈਗੇ ਤਾਂ ਸਾਨੂੰ ਭਾਈ ਤੁਸੀਂ ਦੇ ਜਾਓ, ਅਸੀਂ ਕੋਈ ਕਿਹੜਾ ਕਿਸੇ ਨੂੰ ਜਵਾਬ ਦਿੰਦੇ ਹਾਂ, ਹੈ ਨਾ। ਤੇ ਮੈਕੂ ਆ ਉਰੇ ਆ, ਇੱਕ ਨੇ ਹੋਰ ਲੈਟਰਿੰਗ ਕਰਤੀ, ਚੱਕ ਕੇ ਜਾ ਯਾਰ ਬਾਈ ਬਣ ਕੇ, ਮੈਂ ਹੁਣ ਲਾਈਵ ਕਰੀ ਬੈਠਾ। ਚਾਹ ਪੀ ਕੇ ਚੱਲ, ਚਾਹ ਪੀ ਕੇ ਆ ਜੀ। ਆ ਜਵਾਕਾਂ ਨੂੰ ਬਰਾਬਰ ਹੋ ਕੇ ਲਾਈ ਰੱਖੀ ਦਾ ਬਈ ਕੰਮ। ਤੇ ਅਸੀਂ ਵੀਲ ਚੇਅਰ ਲੈ ਕੇ ਆਂਦੀ ਸੀ ਕੱਲ੍ਹ ਬਈ, ਵੀਲ ਚੇਅਰ ਮੈਂ ਤੁਹਾਨੂੰ ਦਿਖਾ ਦਿੰਦਾ। ਸਾਨੂੰ ਐਂ ਸੀ ਵੀ ਇਹਦੇ ਅਸੀਂ ਕੰਮ ਇਹਦਾ ਵੀ ਇਹਨੂੰ ਦੇ ਦਿਆਂਗੇ ਚੱਲ ਵਿਚਾਰੇ ਨੂੰ, ਵੀ ਇਹਦੇ ਤੋਂ ਉੱਠਿਆ ਨਹੀਂ ਜਾਂਦਾ ਗਾ, ਵੀ ਇਹਦੀ ਰੀੜ੍ਹ ਦੀ ਹੱਡੀ ਟੁੱਟੀ ਆ। ਉਹ ਰੀੜ੍ਹ ਦੀ ਹੱਡੀ ਟੁੱਟੀ, ਅਸੀਂ ਤਾਂ ਤਾਂ ਕਰਕੇ ਤੇ ਰਾਤ ਵੀਲ ਚੇਅਰ ਪਹਿਲਾਂ ਸੈੱਟ ਮਸਾਂ ਕਰੀ, ਸਾਨੂੰ ਉਹ ਲਾਉਣੀ ਨਾ ਆਵੇ। ਉਹ ਜੋ ਲਾ ਲਈ ਤੇ ਵੇਖਿਆ ਵੀ ਇਹਦੀਆਂ ਤਾਂ ਚਾਰੇ ਲੱਤਾਂ ਹੀ ਨਹੀਂ ਕੰਮ ਕਰਦੀਆਂ, ਇਹਦੀਆਂ ਚਾਰੇ ਹੀ ਲੱਤਾਂ ਨਹੀਂ ਕੰਮ ਕਰਦੀਆਂ ਬਈ ਤੇ ਵਿਚਾਰੇ ਦੀਆਂ। ਨਹੀਂ ਤਾਂ ਅਸੀਂ ਇਹਨੂੰ ਵੀਲ ਚੇਅਰ ਆ ਨਵੀਂ ਮੈਂ ਤੁਹਾਨੂੰ ਦਿਖਾ ਹੀ ਦਿੰਦਾ, ਇੱਕ ਮਿੰਟ, ਇੱਕ ਮਿੰਟ, ਤੁਸੀਂ ਸਬਸਕ੍ਰਾਈਬ ਕਰੋ ਨੇ। ਆਹ ਵੀਲ ਚੇਅਰ ਆ ਬਈ, ਅਸੀਂ ਨਾ ਸਾਨੂੰ ਐਂ ਸੀ ਵੀ ਚਲੋ ਅਸੀਂ ਇਹਨੂੰ ਦੇ ਦਿੰਦੇ ਆ। ਇਹਨੂੰ ਅਸੀਂ ਰਾਤ ਲਾਈ, ਮਸਾਂ ਸੈੱਟ ਕਰਕੇ ਲਾਈ, ਪਹਿਲਾਂ ਸਾਨੂੰ ਲਾਉਣੀ ਨਹੀਂ ਸੀ ਆਉਂਦੀ ਜੀ। ਉਹ ਜੋ ਲਾ ਲਈ ਤੇ ਬਈ ਜੀ ਫਿਰ ਇਹਦੀਆਂ ਵਿਚਾਰੇ ਦੀਆਂ ਚਾਰੇ ਲੱਤਾਂ ਹੀ ਨਹੀਂ ਕੰਮ ਕਰਦੀਆਂ। ਹੁਣ ਅਫਸੋਸ ਇਸ ਗੱਲ ਦਾ, ਪਰ ਚਲੋ ਰਹੂਗਾ ਆਪਣੇ ਕੋਲ ਇਹ, ਕੋਈ ਆਪਾਂ ਇਹਨੂੰ ਕਦੇ ਛੱਡਦੇ ਨਹੀਂ ਗੇ, ਇਹਦਾ ਸਾਥ ਨਹੀਂ ਛੱਡਦੇ ਜਿੰਨਾ ਚਿਰ ਚਲੋ ਆਪਾਂ ਜਿਉਂਦੇ ਹਾਂ, ਹੈ ਨਾ, ਜਾਂ ਇਹ ਜਿਉਂਦਾ ਤੇ ਇਹ ਆਪਣੇ ਕੋਲੇ ਹੀ ਰਹੂਗਾ ਬਈ, ਇਹਨੂੰ ਆਪਾਂ ਕਿਤੇ ਨਹੀਂ ਛੱਡ ਦੇਗੇ। ਜਿਉਣਾ ਮਰਨਾ ਤਾਂ ਚਲੋ ਪਰਮਾਤਮਾ ਦੇ ਵਾਹਿਗੁਰੂ ਦੇ ਹੱਥ ਵੱਸ ਆ, ਉਹ ਆਪਣੇ ਹੱਥ ਵੱਸ ਨਹੀਂ ਹੈਗਾ। ਆਪਣੇ ਹੱਥ ਵੱਸ ਜਿੰਨਾ ਕੁ ਹੈਗਾ ਵੀ ਇਹਨੂੰ ਆਪਾਂ ਰੱਖਾਂਗੇ ਆਪਦੇ ਕੋਲੇ, ਇਹਦੀ ਸਾਂਭ ਸੰਭਾਲ ਕਰਾਂਗੇ। ਤੇ ਤੁਹਾਡਾ ਪਿਆਰ ਰਿਹਾ, ਤੁਹਾਡੀ ਸਪੋਰਟ ਰਹੀ ਤਾਂ ਹੋਰ ਵੀ ਰੱਖਾਂਗੇ ਇਹੋ ਜਿਹੇ ਬਹੁਤ ਸਾਰੇ ਬੱਚੇ ਦਰਵੇਸ਼ ਆਪਾਂ ਰੱਖਾਂਗੇ ਆਪਦੇ ਕੋਲੇ। ਤੇ ਕਿਉਂਕਿ ਸਾਨੂੰ ਫੀਡ ਦੀ ਇੱਕ ਦੋ ਜਣਿਆਂ ਨੂੰ ਤਾਂ ਸਾਨੂੰ ਵੀ ਬਈ ਤੰਗ ਕਰਦਿਆਂ ਨੂੰ ਸਾਨੂੰ ਔਖਾ ਹੋ ਜਾਂਦਾ ਵੀ ਅਸੀਂ ਦੋ ਥੋੜ੍ਹੇ ਜਿਹੇ ਹੈਗੇ ਭੈਣ ਭਰਾ ਸਾਡੇ, ਪਰ ਉਹਨਾਂ ਨੂੰ ਆਂਟੀ ਜੀ ਹੋਰੀ ਹੈ, ਪਰ ਸਾਨੂੰ ਕਈ ਵਾਰੀ ਆਪ ਨੂੰ ਐਂ ਹੋਣ ਲੱਗ ਜਾਂਦਾ ਵੀ ਯਾਰ ਮੈਂ ਕਿਤੇ ਗਲਤੀ ਤਾਂ ਨਹੀਂ ਕਰ ਲਈ, ਮੈਂ ਕਿਤੇ ਗਲਤੀ ਤਾਂ ਨਹੀਂ ਕਰ ਲਈ ਵੀ ਜਗ੍ਹਾ ਲੈ ਕੇ। ਕਿਉਂਕਿ ਜਦੋਂ ਮੈਂ ਪਹਿਲਾਂ ਸੇਵਾ ਤਾਂ ਚਲੋ ਆਪਾਂ ਪਹਿਲਾਂ ਵੀ ਇਹਨਾਂ ਦੀ ਹੈਲਪ ਕਰਦੇ ਸੀਗੇ, ਸੇਵਾ ਚਲੋ ਮੂੰਹ ਚੋਂ ਨਿਕਲ ਜਾਂਦਾ, ਹੈਲਪ ਕਹਿ ਸਕਦੇ ਹਾਂ। ਹੈਲਪ ਮੈਂ ਇਹਨਾਂ ਦੀ ਮਦਦ ਪਹਿਲਾਂ ਵੀ ਕਰਦਾ ਹੁੰਦਾ ਸੀ, ਕੋਈ ਪੈਰਾਲਾਈਜ਼ ਬੱਚਾ ਹੁੰਦਾ ਸੀ ਜਾਂ ਕੋਈ ਔਖਾ ਹੁੰਦਾ ਸੀ, ਤੰਗ ਹੁੰਦਾ ਸੀ, ਹੈ ਨਾ, ਤਾਂ ਮੈਂ ਉਹਨਾਂ ਰੋਟੀ ਪਾਣੀ ਜਿੰਨਾ ਕੁ ਮੇਰੇ ਤੋਂ ਸਰਦਾ ਵਰਦਾ ਸੀਗਾ ਮੈਂ ਕਰਕੇ ਆਉਂਦਾ ਸੀਗਾ। ਚਲੋ ਹੁਣ ਜਗ੍ਹਾ ਲੈ ਕੇ ਬਈ ਕੀ ਹੋਇਆ ਵੀ ਸਾਨੂੰ ਹੁਣ ਇੱਥੇ ਚਲੋ ਪਹਿਲਾਂ ਐਂ ਹੁੰਦਾ ਸੀ ਵੀ ਚਲੋ ਕਿਸੇ ਦਾ ਇਲਾਜ ਕਿਸੇ ਟਾਈਮ ਮੇਰੇ ਤੋਂ ਨਹੀਂ ਵੀ ਕਰਵਾਇਆ ਜਾਂਦਾ ਸੀਗਾ ਤਾਂ ਮੇਰੇ 'ਤੇ ਪ੍ਰੈਸ਼ਰ ਘੱਟ ਹੁੰਦਾ ਸੀ। ਹੁਣ ਮੇਰੇ 'ਤੇ ਇੰਨਾ ਪ੍ਰੈਸ਼ਰ ਆ, ਮੇਰੇ 'ਤੇ ਪ੍ਰੈਸ਼ਰ ਆ ਅਤੇ ਮੇਰੇ ਆਂਟੀ ਜੀ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ। ਸਾਡੇ ਦੋ ਜਣਿਆਂ 'ਤੇ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਪ੍ਰੈਸ਼ਰ ਆਂਟੀ ਜੀ 'ਤੇ, ਕਿਉਂਕਿ ਹਰ ਵਾਰੀ ਹੁਣ ਆਹ ਪਰਸੋਂ ਦੀ ਗੱਲ ਹੀ ਸੁਣ ਲਓ, ਪਰਸੋਂ ਤਾਂ ਕਣਕ ਵੀ ਮੁੱਕ ਗਈ ਸਾਡੇ ਘਰੇ, ਕਿਉਂਕਿ ਰੋਟੀਆਂ ਬਈ 5-6 ਕਿਲੋ ਤਾਂ ਅਨਾਜ ਅੰਨ ਹੈ ਨਾ। ਮਨਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਖੜ੍ਹ ਜਾ ਫਿਰ ਤੂੰ, ਕੀ ਹੈ ਤੈਨੂੰ ਹੈਂ? ਤੁਸੀਂ ਫਿਰ ਮੈਨੂੰ ਵੀ ਨਹੀਂ, ਮੈਨੂੰ ਥੋੜ੍ਹਾ ਟਾਈਮ ਤਾਂ ਕਰ ਲੈਣ ਦਿਆ ਕਰੋ, ਸਾਰਾ ਦਿਨ ਤੁਹਾਡੀ ਚੱਲਦੀ ਯਾਰ ਬਾਈ ਬਣ ਕੇ, ਐਂ ਨਾ ਕਰਿਆ ਕਰੋ। ਆਹ 10 ਮਿੰਟ ਮੈਂ ਕਰਨਾ ਹੁੰਦਾ, ਕਰ ਲੈਣਾ। ਚੁੱਪ ਚੁੱਪ ਚੁੱਪ, ਸਾਇਲੈਂਟ ਸਾਇਲੈਂਟ ਬੱਚੇ ਨਾ, ਮੇਰਾ ਪੁੱਤ ਰੌਲਾ ਨਹੀਂ ਪਾਈਦਾ ਹੁੰਦਾ, ਗੱਲ ਕਰ ਲਈਦੀ ਹੁੰਦੀ। ਤੇ ਜੇ ਸਾਨੂੰ ਫੀਡ ਦਵਾਈਆਂ ਟਾਈਮ ਸਿਰ ਵਧੀਆ ਮਿਲਿਆ ਕਰਨ ਹਨਾ, ਕੋਈ ਸਾਨੂੰ ਵੱਧ ਭੈਣ ਭਰਾ ਸਪੋਰਟ ਕਰਨ, ਤਾਂ ਸਾਨੂੰ ਬਈ ਮੈਂ ਕਹਿਣਾ ਵੀ ਆਪਾਂ ਕੋਈ ਛੇਤੀ ਜਿਵੇਂ ਲੱਗੇ ਹੋਏ ਆ ਸਾਡੇ ਨਾਲੋਂ ਤਾਂ ਵੈਸੇ ਬਹੁਤ ਕਹਿ ਲਓ ਵੀ ਸੀਨੀਅਰ ਲੋਕ ਭੈਣ ਭਰਾ ਲੱਗੇ ਇਹਨਾਂ ਦੀ ਸੇਵਾ 'ਚ, ਬਹੁਤ ਦੁਨੀਆ ਕਰਦੀ ਆ। ਅਸੀਂ ਤਾਂ ਚਲੋ ਉਹਨਾਂ ਦੇ ਮੁਕਾਬਲੇ 'ਚ ਕੁਛ ਵੀ ਨਹੀਂ ਹੈਗੇ ਗੇ, ਪਰ ਇੱਕ ਸਾਡੀ ਕੋਸ਼ਿਸ਼ ਹੈ ਨਿੱਕੀ ਜਿਹੀ ਬਈ ਜਿੰਨਿਆਂ ਕੁ ਦੀ ਅਸੀਂ ਕਰ ਸਕਦੇ ਹਾਂ ਬਈ ਅਸੀਂ ਕਰੀਏ, ਠੀਕ ਹੈ। ਤੇ ਜੇ ਸਾਨੂੰ ਮੰਨ ਕੇ ਚਲੋ ਫੀਡ ਦਵਾਈਆਂ ਟਾਈਮ ਸਿਰ ਸਾਨੂੰ ਸਮਾਨ ਮਿਲ ਜਾ ਕਰੇ ਨਾ ਸਾਨੂੰ ਕਿਤੇ, ਫਿਰ ਅਸੀਂ ਕੋਈ ਬੱਚਾ ਰਹਿਣ ਨਹੀਂ ਦਿੰਦੇ। ਖੜ੍ਹ ਜਾ ਫਿਰ, ਬਹਿ ਚੁੱਪ ਕਰਕੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਵੈਰੀ ਗੁੱਡ, ਸ਼ਾਬਾਸ਼। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਸਾਨੂੰ ਫੀਡ ਦਵਾਈਆਂ ਟਾਈਮ ਸਿਰ ਬਈ ਮਿਲ ਜਾ ਕਰਨ ਹਨਾ, ਫਿਰ ਅਸੀਂ ਐ ਸਮਝ ਲਓ ਵੀ ਕੋਈ ਦਰਵੇਸ਼ ਨੂੰ ਅਸੀਂ ਕਿਸੇ ਨੂੰ ਬਿਮਾਰ ਸ਼ਿਮਾਰ ਅਸੀਂ ਕਿਸੇ ਨੂੰ ਰਹਿਣ ਨਹੀਂ ਦਿੰਦੇ ਗੇ। ਸਾਨੂੰ ਦਵਾਈਆਂ ਤੋਂ ਹੀ ਅਸੀਂ ਸਿਰਫ ਸਭ ਤੋਂ ਜ਼ਿਆਦਾ ਸਾਨੂੰ ਦਵਾਈਆਂ ਦੀ ਦਿੱਕਤ ਆਉਂਦੀ ਹੈ। ਹਜੇ ਫੀਡ ਦੀ ਥੋੜ੍ਹੀ, ਫੀਡ ਦਾ ਵੀ ਚਲੋ ਅਸੀਂ ਟਾਈਮ ਟਪਾ ਲੈਂਦੇ ਹਾਂ, ਪਰ ਜਿਹੜੀਆਂ ਦਵਾਈਆਂ ਨਾ, ਦਵਾਈਆਂ ਬਈ ਸਾਡੀ ਛਿੱਲ ਪਾੜ ਦਿੰਦੀਆਂ। ਤਾਂ ਮੈਂ ਕਹਿੰਦਾ ਹੁੰਦਾ ਵੀ ਚਲੋ ਦਵਾਈਆਂ ਹੀ ਭੇਜ ਦਿਆ ਕਰੋ ਸਾਨੂੰ ਕੋਈ ਭੈਣ ਭਰਾ ਹਨਾ। ਤੇ ਕਈ ਵਾਰੀ ਮਨ ਆਪਦਾ ਪਰੇਸ਼ਾਨ ਹੋ ਜਾਂਦਾ, ਦੁਖੀ ਹੋ ਜਾਈਦਾ ਜੀ, ਵੀ ਦਵਾਈਆਂ ਤੋਂ ਵੀ ਅਸੀਂ ਕਈ ਵਾਰੀ ਰਹਿ ਜਾਂਦੇ ਹਾਂ, ਵਾਂਝੇ ਰਹਿ ਜਾਂਦੇ ਦਵਾਈਆਂ ਤੋਂ।